5016 ਕਰੋੜ ਰੁਪਈਆ ਜਿਹਦਾ ਉਦਘਾਟਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਸਾਡੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਵੱਲੋਂ ਕੀਤੇ ਗਏ। ਅਸੀਂ ਵੀ ਅੱਜ Ludhiana ਵਿਖੇ 1171 ਕਰੋੜ ਦਾ ਜਿਹੜਾ ਨਵੀਂਕਰਨ ਹੋਣ ਜਾ ਰਿਹਾ, ਉਹਦੇ ਉਦਘਾਟਨ ਕੀਤੇ ਆ। ਬਹੁਤ ਸਾਰੇ ਮੁਹੱਲਿਆਂ ਦੇ ਵਿੱਚ ਇਹੀ ਪ੍ਰੋਬਲਮ ਆਉਂਦੀ ਸੀ ਕਿ ਤਾਰਾਂ ਲਟਕ ਰਹੀਆਂ, ਮੀਟਰ ਬਕਸੇ ਖੁੱਲ੍ਹੇ ਪਏ ਆ, ਜਿਵੇਂ ਤੁਸੀਂ ਦੱਸ ਰਹੇ ਸੀ। ਸੋ ਇਹ ਹੁਣ ਨਹੀਂ ਆਊਗਾ, ਰੋਸ਼ਨ ਪੰਜਾਬ ਹੋਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਰੰਗਲਾ ਪੰਜਾਬ ਬਣਾਉਣਾ ਤੇ ਰੋਸ਼ਨ ਪੰਜਾਬ ਨਾਲ ਸ਼ੁਰੂਆਤ ਹੋ ਚੁੱਕੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿੱਥੇ ਐਜੂਕੇਸ਼ਨ ਉੱਥੇ ਬਿਜਲੀ ਨੂੰ ਨੇਪਰੇ ਚੜਾਇਆ। ਔਰ ਅੱਜ ਮੈਂ ਇਹ ਮਾਣ ਨਾਲ ਕਹਿ ਸਕਦਾ ਕਿ 90-92% ਲੋਕਾਂ ਦੇ ਬਿੱਲ ਬਿਜਲੀ ਦੇ ਜ਼ੀਰੋ ਆ ਰਹੇ। ਉੱਥੇ ਬਸ ਨਹੀਂ, ਜਿੱਥੇ ਗਰੰਟੀ ਦੇਣਾ ਔਰ ਲੋਕਾਂ ਨੂੰ 24 ਘੰਟੇ ਬਿਜਲੀ ਦੇਣਾ, ਇਹ ਦੇਖ ਲਿਓ ਤੁਹਾਡੇ ਸਾਹਮਣੇ ਆਏਗਾ। ਇੱਕ ਪਬਲਿਕ ਨੂੰ ਮਿਲਣਾ ਸਾਡਾ ਹੱਕ ਬਣਦਾ ਸੀ, ਲੋਕਾਂ ਕੋਲ ਜਾਈਏ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਪਰ ਕਿਤੇ ਨਾ ਕਿਤੇ ਆਪਾਂ ਜਨਰਲ ਪਬਲਿਕ ਵਾਸਤੇ ਵੀ ਸਾਨੂੰ ਟਾਈਮ ਦੇਣਾ ਪਏਗਾ।
ਕੀ ਲੱਗਦਾ ਹੈ ਕਿ ਇਹ ਫਿਗਰ ਰਹੇਗੀ ਜਾਂ ਜ਼ਮੀਨੀ ਸਤਰ ਤੇ ਵੀ ਇਹ ਹਕੀਕਤ ਹੋਏਗੀ?
ਮੈਂ ਦੱਸਣਾ ਚਾਹੁੰਦਾ, ਇਹਦੇ 'ਚ ਕਾਗਜ਼ਾਂ 'ਚ ਨਹੀਂ ਰਹੂਗਾ। ਕਾਗਜ਼ਾਂ 'ਚ ਅੱਗੇ ਰੱਖਦੇ, ਕਿਤਾਬਾਂ ਛਾਪਣ ਵਾਲੇ ਅੱਗੇ ਸੀਗੇ ਤੇ ਇਸ ਵਾਰੀ ਧਰਤੀ ਤੇ ਕੰਮ ਕਰਨ ਵਾਲੇ। ਆਮ ਆਦਮੀ ਪਾਰਟੀ ਨੂੰ ਜਿਹੜਾ ਲੋਕਾਂ ਨੇ ਮਿਲ ਕੇ ਡਿਊਟੀ ਲਾਈ ਆ, ਆਪਣੀ ਤਨਦੇਹੀ ਨਾਲ ਨਿਭਾ ਰਹੇ ਨੇ।
ਵਨ ਡੇ ਤੋਂ ਜਦੋਂ ਤੋਂ ਸਰਕਾਰ ਬਣੀ ਹੈ, ਅੱਜ ਤੱਕ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕਦੀ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਕਿਸੇ ਐਮਐਲਏ ਨੇ ਨਹੀਂ ਕਿਹਾ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਕਿਸੇ ਅਫੀਸਰ ਸਾਹਿਬਾਨ ਨੇ ਨਹੀਂ ਕਿਹਾ ਸਾਡਾ ਖਜ਼ਾਨੇ ਖਾਲੀ ਹੈ। ਹਜ਼ਾਰਾਂ ਦੀ ਗਿਣਤੀ 'ਚ ਅਸੀਂ ਟ੍ਰਾਂਸਫਾਰਮਰ ਬਦਲਤੇ।
ਇਹਦੇ ਨਾਲ ਤੁਹਾਨੂੰ ਔਰ Ludhiana ਨੂੰ ਕਿੰਨਾ ਕੁ ਜ਼ਿਆਦਾ ਹੋਰ ਫਾਇਦਾ ਮਿਲਦਾ ਹੋਇਆ ਨਜ਼ਰ ਆਏਗਾ?
ਮੇਰੀ ਪਿਛਲੇ ਹਫਤੇ ਉਹਨਾਂ ਨਾਲ ਮੀਟਿੰਗ ਹੋਈ ਹੈ, ਪਰ ਉਹ ਵੀ ਜਾਣੂ ਨੇ, ਕਿਉਂਕਿ ਬੇਸ ਹੈ ਉਹਨਾਂ ਦਾ, ਫੈਕਟਰੀ ਇੰਡਸਟਰੀ ਉਹਨਾਂ ਦੀ ਬੇਸ ਹੈ। ਔਰ ਉਹਦੇ ਨਾਲ ਨਾਲ ਜਦੋਂ ਉਹਨਾਂ ਨੇ ਇਲੈਕਸ਼ਨ ਲੜਿਆ।
ਜੇ ਸੁਧਾਰ ਬਾਕੀ ਹੈ, ਕਿਉਂਕਿ 74 ਸਾਲ ਦਾ ਸਿਸਟਮ ਸਹੀ ਕਰਨ ਨੂੰ ਸਮਾਂ ਲੱਗ ਰਿਹਾ ਤੇ ਜਿਹੜੇ ਪੁਰਾਣੇ ਕਹਿੰਦੇ ਜੀ ਵਿਕਾਸ ਕੀਤਾ, ਉਹਨਾਂ ਨੇ ਕਿਤਾਬਾਂ 'ਚ ਕੀਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਧਰਤੀ ਤੇ ਕਰ ਰਹੀ ਹੈ।
ਕਰੋੜ ਦੇ ਪ੍ਰੋਜੈਕਟ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ ਔਰ ਰੋਸ਼ਨ ਪੰਜਾਬ, ਔਰ ਇਸ ਦੇ ਨਾਲ ਪੰਜਾਬ ਜਿਹੜਾ ਹੈਗਾ ਬਿਜਲੀ ਦੀ ਸਮੱਸਿਆ ਤੋਂ ਜਿੱਥੇ ਛੁਟਕਾਰਾ ਪਾਏਗਾ, ਉੱਥੇ ਹੀ ਕਈ ਨਵੇਂ ਪ੍ਰੋਜੈਕਟਸ ਜਿਹੜੇ ਨੇ ਸ਼ੁਰੂ ਕੀਤੇ ਜਾਣਗੇ। ਔਰ ਸਭ ਤੋਂ ਬੜੀ ਚੀਜ਼ ਹੈ ਕਿ ਜਿਹੜੇ ਪ੍ਰੋਜੈਕਟਸ ਜਿਹੜੇ ਸ਼ੁਰੂ ਕੀਤੇ ਗਏ ਸੀਗੇ, ਉਹਨਾਂ ਦੀ ਸਾਂਭ ਸੰਭਾਲ ਨਹੀਂ ਸੀ, ਚਾਹੇ ਉਹ ਬਿਜਲੀ ਦੇ ਮੀਟਰ ਖੁੱਲੇ ਪਏ ਹੋਣ, ਲਟਕਦੀਆਂ ਤਾਰਾਂ ਹੋਣ, ਹੁਣ ਉਹਨਾਂ ਤੋਂ ਵੀ ਨਿਜਾਤ ਮਿਲਣ ਜਾ ਰਹੀ ਹੈ। ਮੇਰੇ ਨਾਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ, ਗੱਲਬਾਤ ਕਰ ਲੈਂਦੇ ਹਾਂ। 5000 ਕਰੋੜ ਪਹਿਲੀ ਵਾਰ ਇਦਾਂ ਹੋਣ ਜਾ ਰਿਹਾ ਹੈਗਾ ਦੇਸ਼ ਦੇ ਵਿੱਚ, ਕੋਈ ਇੱਕ ਸਟੇਟ 5000 ਕਰੋੜ ਇਲੈਕਟ੍ਰਿਸਿਟੀ ਪ੍ਰੋਜੈਕਟਸ ਦੇ ਉੱਤੇ ਖਰਚ ਕਰਨ ਜਾ ਰਹੀ ਹੈ।
ਦੇਖੋ, ਸਭ ਤੋਂ ਪਹਿਲਾਂ ਅੱਜ ਪਵਿੱਤਰ ਦਿਹਾੜਾ ਗੁਰੂ ਰਾਮਦਾਸ ਜੀ ਦਾ, ਮੈਂ ਸਾਰੇ ਦੇਸ਼ ਭਰ ਦੇ ਪੰਜਾਬੀਆਂ ਨੂੰ, ਸੰਗਤਾਂ ਨੂੰ ਮੁਬਾਰਕਬਾਦ ਦਿੰਦਾ। ਸੋ ਅੱਜ ਇੱਕ ਇਤਿਹਾਸਕ ਦਿਨ ਹੈ, ਕਿਉਂਕਿ 5016 ਕਰੋੜ ਰੁਪਈਆ ਜਿਹਦਾ ਉਦਘਾਟਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਸਾਡੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਵੱਲੋਂ ਕੀਤੇ ਗਏ। ਅਸੀਂ ਵੀ ਅੱਜ Ludhiana ਵਿਖੇ 1171 ਕਰੋੜ ਦਾ ਜਿਹੜਾ ਨਵੀਂਕਰਨ ਹੋਣ ਜਾ ਰਿਹਾ, ਉਹਦੇ ਉਦਘਾਟਨ ਕੀਤੇ ਆ। ਸੋ ਜਿੱਥੇ ਇੰਡਸਟਰੀਲਿਸਟ ਭਰਾਵਾਂ ਨੂੰ ਇਹਦੀ ਬਹੁਤ ਵੱਡੀ ਸਪੋਰਟ ਮਿਲਣੀ ਹੈ, 24 ਘੰਟੇ ਬਿਜਲੀ ਮਿਲਣੀ ਹੈ, ਤੇ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ, ਕਿਉਂਕਿ ਬਹੁਤ ਸਾਰੇ ਮੁਹੱਲਿਆਂ ਦੇ ਵਿੱਚ ਇਹੀ ਪ੍ਰੋਬਲਮ ਆਉਂਦੀ ਸੀ ਕਿ ਤਾਰਾਂ ਲਟਕ ਰਹੀਆਂ, ਮੀਟਰ ਬਕਸੇ ਖੁੱਲ੍ਹੇ ਪਏ ਆ, ਜਿਵੇਂ ਤੁਸੀਂ ਦੱਸ ਰਹੇ ਸੀ। ਸੋ ਇਹ ਹੁਣ ਨਹੀਂ ਆਊਗਾ, ਰੋਸ਼ਨ ਪੰਜਾਬ ਹੋਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਰੰਗਲਾ ਪੰਜਾਬ ਬਣਾਉਣਾ, ਤੇ ਰੋਸ਼ਨ ਪੰਜਾਬ ਨਾਲ ਸ਼ੁਰੂਆਤ ਹੋ ਚੁੱਕੀ ਹੈ। ਸੋ ਮੇਰੇ ਨਾਲ ਸਾਰੇ ਐਮਐਲਏ ਸਾਹਿਬਾਨ, ਬੱਗਾ ਜੀ, ਸਾਡੇ ਪੱਪੀ ਪਰਾਸਰ ਜੀ, ਸਾਰੇ Ludhiana ਵਿਖੇ ਅੱਜ ਅਸੀਂ ਉਦਘਾਟਨ ਕੀਤਾ। ਲਾਈਵ ਪ੍ਰੋਗਰਾਮ ਜਿਹੜਾ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਦੇਖਿਆ। ਸੋ ਸਮੂਹ Ludhiana ਵਾਸੀਆਂ ਨੂੰ ਵੀ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਛਾ ਮੰਤਰੀ ਸਾਹਿਬ, ਇਹਦੇ ਨਾਲ ਇੱਕ ਫਾਇਦਾ ਹੋਰ ਹੋ ਜਾਏਗਾ, ਕੰਪਲੇਂਟਸ ਜਿਹੜੀਆਂ ਨੇ, ਵੈਸੇ ਆਪਾਂ ਕੋਲ 1912 ਇੱਕ ਹੈ, ਲੇਕਿਨ ਉਹਦੇ ਵਿੱਚ ਵੀ ਹੁਣ ਵਾਧਾ ਕਰ ਦਿੱਤਾ ਹੈਗਾ, 200 ਕਾਲ ਜਿਹੜੇ ਨੇ ਕਾਲ ਸੈਂਟਰ 'ਚ ਹੋਰ ਨਿਯੁਕਤੀਆਂ ਹੋ ਜਾਣਗੀਆਂ।
ਇੱਕੋ ਟਾਈਮ 'ਤੇ ਕਈ ਵਾਰ ਕਾਲਾਂ ਜਿਹੜੀਆਂ ਨਹੀਂ ਰਿਸੀਵ ਕਰ ਪਾਉਂਦੇ ਸਾਡੇ ਅਧਿਕਾਰੀ, ਸੋ ਉਹਦੇ ਲਈ ਵਾਧਾ ਕੀਤਾ ਗਿਆ। ਹੁਣ ਜਿੱਥੇ ਲੁਧਿਆਣੇ ਦੇ ਵਿੱਚ, ਉੱਥੇ ਮੋਹਾਲੀ ਦੇ ਵਿੱਚ ਵੀ ਅਧਿਕਾਰੀ ਵਧਾਏ ਗਏ ਆ। ਸੋ ਜਿਹੜੀ ਹੁਣ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਸੀ ਕਿ ਉਹ ਕੰਪਲੇਂਟ ਕਰਦੇ ਆ, ਫੋਨ ਚੱਕਿਆ ਨਹੀਂ ਜਾਂਦਾ, ਉਹ ਸਾਰੀਆਂ ਕਾਲਾਂ ਰਿਸੀਵ ਹੋਣਗੀਆਂ। ਲੋਕਾਂ ਦਾ ਜਿਹੜਾ ਹੱਲ ਹੈ ਕੰਪਲੇਂਟ 'ਤੇ ਹੋਊਗਾ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮੰਤਰੀ ਸਾਹਿਬ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਕੱਲੇ ਹਰਦੀਪ ਸਿੰਘ ਮੁੰਡੀਆਂ ਹੀ ਨਹੀਂ, ਵਿਧਾਇਕ ਨੇ ਉਹ ਵੀ ਪਹੁੰਚੇ ਹੋਏ ਨੇ ਔਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸਮੱਸਿਆ ਜ਼ਿਆਦਾ ਵੱਡੀ ਹੈ ਔਰ ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਹੈ ਕਿ ਕੋਈ ਸਟੇਟ 5000 ਕਰੋੜ ਰੁਪਈਆ ਜਿਹੜਾ ਹੈਗਾ ਇਨਵੈਸਟ ਕਰਨ ਲਈ ਜਾ ਰਹੀ ਹੈ। ਜੀ ਬੱਗਾ ਸਾਹਿਬ, ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਹੈ ਕਿ ਕੋਈ ਸਟੇਟ 5000 ਕਰੋੜ ਦਾ ਬਜਟ ਸਿਰਫ ਆਪਣੇ ਬਿਜਲੀ ਡਿਪਾਰਟਮੈਂਟ ਨੂੰ ਦੇਣ ਜਾ ਰਿਹਾ ਹੈ।
ਦੇਖੋ, ਜਦੋਂ 3.5 ਸਾਲ ਪਹਿਲਾਂ ਸਾਡੀ ਸਰਕਾਰ ਬਣੀ ਸੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਲੋਕਾਂ ਨਾਲ ਬਿਜਲੀ ਦੀ ਗਰੰਟੀ ਦਿੱਤੀ ਸੀ, ਹੈਲਥ ਦੀ ਗਰੰਟੀ ਦਿੱਤੀ ਸੀ, ਐਜੂਕੇਸ਼ਨ ਦੀ ਗਰੰਟੀ ਦਿੱਤੀ ਸੀ। ਉਹ ਗਰੰਟੀ ਦੇ ਦਰਮਿਆਨ ਜੇ ਅਸੀਂ ਕਹੀਏ ਕਿ ਪਿਛਲੀਆਂ ਰਵਾਇਤੀ ਸਰਕਾਰਾਂ ਵਾਅਦੇ ਤਾਂ ਜ਼ਰੂਰ ਕਰਦੀਆਂ ਸੀ ਕਿ ਆਖਰੀ ਸਾਲ ਦੇ ਵਿੱਚ ਜਾ ਕੇ ਆਪਣੇ ਕਰਮ ਕਰਦੇ ਸੀਗੇ, ਆਖਰੀ ਸਾਲ 'ਚ ਆ ਕੇ ਆਪਣੀਆਂ ਜਿਹੜੀ ਗਰੰਟੀਆਂ ਜਾਂ ਵਾਅਦੇ ਹੁੰਦੇ ਸੀ ਉਹ ਕੁਛ ਰਹਿ ਜਾਂਦੇ ਸੀ, ਕੋਈ ਹੋ ਜਾਂਦੇ ਸੀ, ਫਿਰ ਜਾ ਕੇ ਮਾਫੀ ਮੰਗ ਲੈਂਦੇ ਸੀ, ਜਦ ਮਾਫ ਕਰ ਦਿਓ, ਵੋਟਾਂ ਪਾ ਦਿਓ। ਪਰ ਕਿਤੇ ਨਾ ਕਿਤੇ ਪਹਿਲੇ ਸਾਲ ਦੇ ਵਿੱਚ ਹੀ ਕੇਜਰੀਵਾਲ ਸਾਹਿਬ ਨੇ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿੱਥੇ ਐਜੂਕੇਸ਼ਨ ਉੱਥੇ ਬਿਜਲੀ ਨੂੰ ਨੇਪਰੇ ਚੜਾਇਆ। ਔਰ ਅੱਜ ਮੈਂ ਇਹ ਮਾਣ ਨਾਲ ਕਹਿ ਸਕਦਾ ਕਿ 90-92% ਲੋਕਾਂ ਦੇ ਬਿੱਲ ਬਿਜਲੀ ਦੇ ਜ਼ੀਰੋ ਆ ਰਹੇ। ਉੱਥੇ ਬਸ ਨਹੀਂ, ਜਿੱਥੇ ਗਰੰਟੀ ਦੇਣਾ ਔਰ ਲੋਕਾਂ ਨੂੰ 24 ਘੰਟੇ ਬਿਜਲੀ ਦੇਣਾ ਇੱਕ ਅਲੱਗ ਮੈਟਰ ਹੈ। ਔਰ ਉਹਦੇ ਵਿੱਚ ਜੇ ਆਪਾਂ ਪਿਛਲੀਆਂ ਸਰਕਾਰ ਦੇ ਟਾਈਮ ਤੇ ਦੇਖੀਏ, ਕਦੇ ਕੋਈ ਤਾਰਾਂ ਨਹੀਂ ਬਦਲੀ ਗਈਆਂ, ਟਰਾਂਸਫਾਰਮਰ ਦਾ ਬੁਰਾ ਹਾਲ ਸੀ। ਜਿਸ ਤਰ੍ਹਾਂ ਤੁਸੀਂ 2 ਮਿੰਟ ਪਹਿਲਾਂ ਹੀ ਬੋਲਦੇ ਆਪਣੇ ਆਪਣੇ ਵਿਚਾਰ ਪੁੱਛ ਰਹੇ ਸੀ, ਦੱਸ ਕਹਿ ਰਹੇ ਸੀਗੇ ਕਿ ਬਹੁਤ ਵੱਡੇ ਜੰਜਾਲ ਨੇ। ਇਹ ਕੋਈ ਛੋਟੀ ਗੱਲ ਨਹੀਂ ਹੈ। ਔਰ ਜਿਹੜਾ 5000 ਕਰੋੜ ਦਾ ਲਾਉਣਾ ਸਰਕਾਰ ਵਾਸਤੇ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਪਿਛਲੀਆਂ ਸਰਕਾਰਾਂ ਕਹਿੰਦੀ ਸੀ ਸਾਡਾ ਖਜ਼ਾਨਾ ਹੀ ਖਾਲੀ ਹੈ, ਸਾਡੇ ਕੋਲ ਹੈ ਹੀ ਕੁਛ ਨਹੀਂ, ਤੇ ਜਦੋਂ ਖਜ਼ਾਨੇ 'ਚ ਪੈਸੇ ਆਉਣਗੇ ਕਰ ਦਿਆਂਗੇ। ਪਰ ਵਨ ਡੇ ਤੋਂ ਜਦੋਂ ਤੋਂ ਸਰਕਾਰ ਬਣੀ ਹੈ, ਅੱਜ ਤੱਕ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕਦੀ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਕਿਸੇ ਐਮਐਲਏ ਨੇ ਨਹੀਂ ਕਿਹਾ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਕਿਸੇ ਅਫੀਸਰ ਸਾਹਿਬਾਨ ਨੇ ਨਹੀਂ ਕਿਹਾ ਸਾਡਾ ਖਜ਼ਾਨੇ ਖਾਲੀ ਹੈ। ਹਜ਼ਾਰਾਂ ਦੀ ਗਿਣਤੀ 'ਚ ਅਸੀਂ ਟਰਾਂਸਫਾਰਮਰ ਬਦਲਤੇ, ਪਰ ਟਰਾਂਸਫਾਰਮਰ ਬਦਲਣ ਦੇ ਨਾਲ ਉਹ ਹੱਲ ਨਹੀਂ ਹੈ, ਕਿਉਂਕਿ ਗ੍ਰਿਡ ਤੋਂ ਬਿਜਲੀ ਜਿਹੜੀ ਆਉਣੀ ਹੈ ਟਰਾਂਸਫਾਰਮਰ ਤੇ, ਟਰਾਂਸਫਾਰਮਰ ਤੋਂ ਅੱਗੇ ਲੋਕਾਂ ਦੇ ਘਰ ਤੱਕ ਪਹੁੰਚਣੀ ਹੈ ਜਾਂ ਫੈਕਟਰੀਆਂ ਤੱਕ ਪਹੁੰਚਣੀ ਹੈ। ਜੇ ਵਿਚਾਲਾ ਜਿਹੜਾ ਸਾਡੀਆਂ ਕੇਬਲਾਂ ਨੇ, ਤਾਰਾਂ ਨੇ, ਉਹ ਕੰਪਲੀਟ ਸੈੱਟ ਹੀ ਨਹੀਂ ਹੈਗੀਆਂ, ਤੇ ਨੈਚੁਰਲੀ ਕਿਤੇ ਨਾ ਕਿਤੇ ਪਿਛਲੇ ਸਾਲ ਵੀ ਸਾਨੂੰ ਬਹੁਤ ਵੱਡਾ ਬਿਜਲੀ ਦਾ ਲੋਕਾਂ ਤੱਕ ਅਸੀਂ ਨਹੀਂ ਪਹੁੰਚਾ ਪਾਏ, ਨੁਕਸਾਨ ਹੋਇਆ। ਇਸ ਸਾਲ ਵੀ ਜਿਹੜੀ ਗਰਮੀ ਲੰਘੀਆਂ ਨੇ, ਅਸੀਂ ਕਾਫੀ ਹੱਦ ਤੱਕ ਥੋੜ੍ਹੀ ਜਿਹੀ ਬਿਹਤਰੀ ਲਿਆਂਦੀ, ਪਰ ਇਹ ਜਿਹੜਾ ਹੁਣ ਫੰਡਸ ਰੱਖੇ ਨੇ ਸਰਕਾਰ ਨੇ 5000 ਕਰੋੜ, ਇਹਦੇ ਨਾਲ ਇੱਕ ਬਹੁਤ ਵੱਡਾ ਨਵੀਂਕਰਨ ਹੋਊਗਾ, ਜਿਹਦੇ ਨਾਲ ਇੱਕ ਸਟਰਕਚਰ ਨੂੰ ਚੇਂਜ ਹੋਏਗਾ, ਕਿਉਂਕਿ ਸਭ ਤੋਂ ਵੱਡਾ ਹੁੰਦਾ ਫੰਡਸ ਦੀ ਕਮੀ। ਅੱਜ ਬਿਜਲੀ ਮਹਿਕਮੇ ਕੋਲ ਨਾ ਤਾਂ ਫੰਡ ਦੀ ਕਮੀ ਹੈ ਤੇ ਨਾ ਹੀ ਕਿਸੇ ਸਮਾਨ ਦੀ ਕਮੀ ਹੈ। ਅੱਜ ਤੁਸੀਂ ਸਵੇਰੇ ਕਿਤੇ ਟਰਾਂਸਫਰ ਦੀ ਕਿਤੇ ਦਿੱਕਤ ਆ ਜਾਵੇ, ਅਸੀਂ ਫੋਨ ਕਰਦੇ ਹਾਂ, ਪਰ ਇਹ ਹੈ ਕਿ ਹਾਲ ਹੀ 2, 4, 5 ਘੰਟੇ ਟਰਾਂਸਫਰ ਮਿਲ ਜਾਂਦਾ, ਉਹਦਾ ਸਮਾਨ ਮਿਲ ਜਾਂਦਾ। ਪਰ ਇੱਥੇ ਬਸ ਨਹੀਂ, ਪਰ ਇੱਕ ਵਾਰੀ ਟੋਟਲੀ ਸਿਰ ਤੋਂ ਪੂਰਾ ਪੂਰਾ ਸਾਨੂੰ ਉਹਦਾ ਨਵੀਂਕਰਨ ਕਰਨਾ ਪਏਗਾ, ਤਾਂ ਜਾ ਕੇ ਆਪਾਂ ਲੋਕਾਂ ਤੱਕ ਉਹ ਜੋ ਲੋਕਾਂ ਦੀ 3.5 ਸਾਲ ਪਹਿਲਾਂ ਸੋਚ ਸੀਗੀ, ਉੱਥੇ ਖਰਾ ਉਤਰਾਂਗੇ।
ਅੱਛਾ, ਇੱਕ ਚੀਜ਼ ਬਸ ਮੰਤਰੀ ਸਾਹਿਬ 1 ਮਿੰਟ ਲਊਂਗਾ। ਹਾਂਜੀ, ਅੱਛਾ, ਇੱਕ ਚੀਜ਼ ਜਿਹੜੀ ਆਪਾਂ ਬਾਰ-ਬਾਰ ਕਹਿ ਰਹੇ ਸੀਗੇ ਵਿਰੋਧੀ ਕਿ ਮੁਫਤ ਦੀਆਂ ਰੇੜੀਆਂ ਵੰਡ ਕੇ ਇਹਨਾਂ ਨੇ ਕੰਗਾਲ ਹੋ ਜਾਣਾ, ਉਹ ਮੁਫਤ ਦੀਆਂ ਰੇੜੀਆਂ ਦੇ ਨਾਲ ਨੁਕਸਾਨ ਤਾਂ ਕਿਤੇ ਦਿਖਾਈ ਨਹੀਂ ਦਿੱਤਾ ਫਿਰ?
ਨਹੀਂ, ਮੈਂ ਤਾਂ ਕਹਾਂਗਾ ਤੁਸੀਂ ਆਪ ਹੀ ਖੁਦ ਸਿਆਣੀ ਗੱਲ ਕਰ ਦਿੱਤੀ ਕਿ ਉਹ ਜੋ ਕਿ ਕਟਾਸ ਕਰਨਾ, ਉਹਨਾਂ ਕੋਲ ਬੋਲਣ ਜੋਗਾ ਕੁਛ ਨਹੀਂ ਹੈ। ਵਿਰੋਧੀ ਪਾਰਟੀ ਕੋਲ ਬੋਲਣ ਜੋਗਾ ਕੁਛ ਨਹੀਂ। ਜੋ ਜੋ ਉਹਨਾਂ ਨੂੰ ਪਤਾ ਸੀ ਕਿ ਅਸੀਂ 20-20 ਸਾਲ, 30-30 ਸਾਲ ਰਾਜ ਕੀਤਾ, ਅਸੀਂ ਦੇ ਨਹੀਂ ਪਾਏ। ਇਹਨਾਂ ਨੇ 3.5 ਸਾਲ ਦੇ ਵਿੱਚ ਸਾਰਾ ਕੁਝ ਪੂਰਾ ਕਰ ਦਿੱਤਾ ਔਰ ਉਹ ਕੰਮ ਕਰ ਰਹੇ ਜਿਹੜੇ ਸੋਚ ਨਹੀਂ ਸਕਦੇ ਸੀ। ਇਹਨਾਂ ਨੇ ਕਿਤੇ 1000 ਕਰੋੜ ਤਾਂ ਬਹੁਤ ਵੱਡੀ ਗੱਲ ਹੈ, ਲੱਖਾਂ ਦੀ ਗੱਲ ਕਰ ਲਈਏ, ਲੱਖਾਂ ਦੇ ਵਿੱਚ ਕਿਤੇ ਦੇਣਾ ਹੁੰਦਾ ਸੀ ਤੇ ਇਹਨਾਂ ਨੂੰ ਸੋਚਣਾ ਪੈਂਦਾ ਸੀ ਫੰਡ ਲਿਆਵਾਂਗੇ ਕਿੱਥੋਂ, ਪਰ 5000 ਕਰੋੜ ਰੁਪਈਆ, ਫਿਰ 90% ਲੋਕਾਂ ਦੀ ਬਿਜਲੀ ਦਾ ਬਿੱਲ ਜ਼ੀਰੋ ਹੋਣਾ, ਇੰਨਾ ਖਰਚਾ ਸਰਕਾਰ ਨੇ ਚੱਕਣਾ, ਕਿਤੇ ਨਾ ਕਿਤੇ ਤੁਸੀਂ ਆਪ ਦੇਖੋ, ਕੋਈ 3.5 ਸਾਲ ਦੇ ਵਿੱਚ ਇੱਕ ਪੈਸੇ ਦਾ ਟੈਕਸ ਨਹੀਂ ਲਗਾਇਆ। ਜਾਂ ਉਹਨਾਂ ਨੇ ਸਰਕਾਰ ਨੇ ਟੈਕਸ ਲਗਾ ਦਿੱਤੇ ਜੀ, ਇੱਕ ਪੈਸੇ ਦਾ ਟੈਕਸ ਨਹੀਂ ਲਗਾਇਆ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਦਿੱਤੀ ਹੈ। ਕਿਉਂਕਿ ਮੈਂ ਟ੍ਰੇਡ ਨਾਲ ਰਿਲੇਟਡ ਹਾਂ, ਵਪਾਰੀਆਂ ਦੇ ਨਾਲ ਰਿਲੇਟਡ ਹਾਂ, ਮੈਂ ਸ਼ਹਿਰ 'ਚ ਰਹਿੰਦਾ, ਸ਼ਹਿਰ 'ਚ ਵਪਾਰੀਆਂ ਨੂੰ ਵਿਚਰਨਾ। ਪਿਛਲੀਆਂ ਸਰਕਾਰਾਂ ਵੇਲੇ ਸਾਡੇ ਕੋਲ ਵਪਾਰੀ ਟ੍ਰੇਡਰ ਆਉਂਦੇ ਰਹਿੰਦੇ ਸੀ, ਫੈਕਟਰੀਆਂ ਵਾਲੇ ਆਉਂਦੇ ਰਹਿੰਦੇ ਸੀ, ਮੇਰੀ ਗੱਡੀ ਉੱਥੇ ਪਕੜ ਲਈ, ਮੇਰਾ ਗੱਡੀ ਉੱਥੇ ਫੜ ਕੇ ਮੇਰਾ 100 ਪੇਟੀ ਫੜ ਲਈ, ਕਿਉਂਕਿ ਜਦੋਂ ਪੇਟੀ ਪਕੜੀ ਜਾਂਦੀ ਹੈ ਵਪਾਰੀ ਦਾ ਮਾਲ ਦਾ ਨੁਕਸਾਨ ਹੋ ਜਾਂਦਾ। ਅੱਜ ਤੱਕ 3.5 ਸਾਲ ਕਿਸੇ ਨੂੰ ਰਸਤੇ 'ਚ ਕਿਤੇ ਹਰਾਸ ਨਹੀਂ ਕੀਤਾ, ਪਰ ਲੋਕਾਂ ਨੇ ਵੀ ਇਮਾਨਦਾਰੀ ਨਾਲ ਕੰਮ ਕਰਕੇ ਅੱਜ ਹਰ ਸਾਲ ਦਾ ਜਿਹੜਾ ਬਜਟ ਆਉਂਦਾ, ਉਹਦੇ ਸਾਡੇ ਮਾਨਯੋਗ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਦੱਸਦੇ ਆ ਕਿ ਅੱਜ ਇਸ ਵਾਰੀ ਇੰਨੀ ਗਰੋਥ ਵਧੀ ਹੈ, ਇਸ ਵਾਰੀ ਇੰਨੀ ਗਰੋਥ ਵਧੀ ਹੈ। ਕਿਉਂ ਵਧੀ ਹੈ? ਲੋਕਾਂ ਨੇ ਇਮਾਨਦਾਰੀ ਨਾਲ ਕੰਮ ਸਟਾਰਟ ਕਰਤਾ, ਅਫੀਸਰਾਂ ਨੇ ਇਮਾਨਦਾਰੀ ਨਾਲ ਉਹਨਾਂ ਤੋਂ ਕੰਮ ਲੈਣਾ ਸਟਾਰਟ ਕਰਤਾ। ਅੱਜ ਸਰਕਾਰ ਦੇ ਵਿੱਚ ਫੰਡ ਵੀ ਆ ਰਹੇ ਹੈ ਔਰ ਕੰਮ ਵੀ ਹੋ ਰਹੇ ਹੈ।
ਅੱਛਾ ਬੱਗਾ ਜੀ, ਬਸ ਆਖਰੀ ਸਵਾਲ ਹੈ, ਬਿਜਲੀ ਮੰਤਰੀ ਸਾਡੇ Ludhiana ਸ਼ਹਿਰ ਦੇ ਨੇ, ਇਹਦੇ ਨਾਲ ਤੁਹਾਨੂੰ ਔਰ Ludhiana ਨੂੰ ਕਿੰਨਾ ਕੁ ਜ਼ਿਆਦਾ ਹੋਰ ਫਾਇਦਾ ਮਿਲਦਾ ਹੋਇਆ ਨਜ਼ਰ ਆਏਗਾ? ਜਿੱਦਾਂ ਤੁਸੀਂ ਖੁਦ ਗੱਲ ਕੀਤੀ, ਆਪਾਂ ਇੰਡਸਟਰੀਅਲ ਹੱਬ ਦੇ ਵਿੱਚ ਰਹਿੰਦੇ ਹਾਂ, ਤੁਸੀਂ ਵੀ ਅਪਰੋਚ ਕਰੋਗੇ ਜਿੱਥੇ ਥੋੜ੍ਹੀਆਂ ਬਹੁਤ ਕਮੀਆਂ ਨੇ ਉਹ ਦੂਰ ਕਰ ਲਈਏ?
ਨਹੀਂ, ਵਾਹਿਗੁਰੂ, ਇਹ ਮੀਟਿੰਗ ਹੁੰਦੀ ਹੈ ਮੇਰੀ, ਪਿਛਲੇ ਹਫਤੇ ਉਹਨਾਂ ਨਾਲ ਮੀਟਿੰਗ ਹੋਈ ਹੈ, ਪਰ ਉਹ ਵੀ ਜਾਣੂ ਨੇ, ਕਿਉਂਕਿ ਬੇਸ ਹੈ ਉਹਨਾਂ ਦਾ, ਫੈਕਟਰੀ ਇੰਡਸਟਰੀ ਉਹਨਾਂ ਦੀ ਬੇਸ ਹੈ। ਔਰ ਉਹਦੇ ਨਾਲ ਨਾਲ ਜਦੋਂ ਉਹਨਾਂ ਨੇ ਇਲੈਕਸ਼ਨ ਲੜਿਆ, 4 ਮਹੀਨੇ, 5 ਮਹੀਨੇ, ਉਹਨਾਂ ਨੇ 5 ਮਹੀਨੇ ਲਗਾਤਾਰ ਲੁਧਿਆਣੇ ਦੇ ਵਿੱਚ ਲਗਾਏ ਨੇ। 5 ਮਹੀਨੇ 'ਚ ਉਹਨਾਂ ਨੇ ਬੇਸ ਦੇਖਿਆ, ਗਲੀ ਗਲੀ ਜਾ ਕੇ ਦੇਖਿਆ, ਮਹੱਲੇ ਮਹੱਲੇ ਜਾ ਕੇ ਦੇਖਿਆ ਕਿ ਕਿੱਦਾਂ ਤਾਰਾਂ ਲਟਕ ਰਹੀਆਂ ਨੇ। ਫੈਕਟਰੀਆਂ ਦੇ ਤੋਂ ਜਾਣਦੇ ਸੀ, ਫੈਕਟਰੀਆਂ 'ਚ ਵੀ ਜਾ ਕੇ ਦੇਖਿਆ ਕਿ ਫੈਕਟਰੀਆਂ ਨੂੰ ਦਿੱਕਤ ਕੀ ਆ ਰਹੀ ਹੈ।
ਅੱਛਾ, ਉਹ ਆਪ ਜਾ ਰਹੇ ਸੀਗੇ? ਉਹ ਤਾਂ ਕਹਿੰਦੇ ਕਿ ਮੰਤਰੀ ਸਾਹਿਬ ਜਦ ਦੇ ਬਣੇ ਉਹ ਤਾਂ ਦਿਖਦੇ ਹੀ ਕਿਸੇ ਨੂੰ। ਤੁਸੀਂ
ਨਹੀਂ, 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 4.5 ਮਹੀਨੇ ਡੋਰ ਟੂ ਡੋਰ ਕੀਤਾ, ਲੋਕਾਂ ਦੇ ਘਰਾਂ 'ਚ ਗਏ। ਅੱਜ ਵੀ ਸੈਚਰਡੇ ਸੰਡੇ 2 ਦਿਨ ਪੱਕੇ ਹੁੰਦੇ ਆ। ਮੈਂ ਪਿਛਲੇ ਹਫਤੇ ਆਪ ਸੈਚਰਡੇ ਨੂੰ ਮੈਂ ਉਹਨਾਂ ਦੇ ਘਰ ਮੀਟਿੰਗ ਕਰਕੇ ਆਇਆ। ਸਾਰੇ ਇੰਡਸਟਰੀਲਿਸਟ ਸੀਗੇ, ਵਪਾਰੀ ਸੀਗੇ, ਜਿਨ੍ਹਾਂ ਦੇ ਵਿੱਚ ਬੈਠ ਕੇ ਸਾਰੀਆਂ ਅਫੀਸਰ ਸਾਹਿਬਾਨ ਸੀਗੇ, ਜਿੱਥੇ ਤੇ ਉਹਨਾਂ ਦੀ ਮੁਸ਼ਕਲਾਂ ਸੀਗੀਆਂ ਜਦੇ ਹੱਲ ਹੋਈਆਂ ਨੇ। ਦੇਖੋ, ਕਦੀ ਵੀ ਕਿਸੇ ਨੂੰ ਆਪਾਂ ਰਾਜੀ ਨਹੀਂ ਕਰ ਸਕਦੇ। ਮੇਰੀ ਇੰਡੀਵਿਜੂਅਲ ਕੋਈ ਮੇਰੀ ਗਲਤ ਹੈ ਜਾਂ ਮੇਰੀ ਕੋਈ ਇੰਡੀਵਿਜੂਅਲ ਰੰਜਿਸ਼ ਹੈ ਤੇ ਮੈਂ ਕਿਤੇ ਨਾ ਕਿਤੇ ਬੋਲੂੰਗਾ, ਪਰ ਕਿਤੇ ਕੋਲ ਬੋਲਣ ਜੋਗਾ ਕੁਛ ਨਹੀਂ ਹੈ। 4.5 ਮਹੀਨੇ ਦਾ ਜਿਹੜਾ ਉਹਨਾਂ ਡੋਰ ਟੂ ਡੋਰ ਕੀਤਾ ਸੀ, ਇੱਕ ਇੱਕ ਫਿਗਰ ਉਹਨਾਂ ਦੇ ਕੋਲ ਹੈ, ਕਿਉਂਕਿ ਮੈਂ ਅੱਧਾ ਘੰਟਾ ਪੌਣਾ ਘੰਟਾ ਉਹਨਾਂ ਲਗਾਇਆ, ਹਰ ਚੀਜ਼ ਦੀ ਉਹਨਾਂ ਨੂੰ ਨੌਲੇਜ ਹੈ। ਔਰ ਬਿਲਕੁਲ ਬਿਲਕੁਲ ਜਿਵੇਂ ਕਹਿ ਸਕਦੇ, ਜਿਵੇਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਪਾਵਰ ਮਿਨਿਸਟਰ ਬਣਾਤਾ। ਕਿਉਂ ਬਣਾਤਾ? ਇਸ ਕਰਕੇ ਬਣਾਤਾ ਕਿ ਉਹਨਾਂ ਨੂੰ ਇੱਕ ਇੱਕ ਇੰਡਸਟਰੀ ਦਾ ਪਤਾ, ਇੱਕ ਇੱਕ ਘਰ ਦਾ ਪਤਾ। ਔਰ ਤਕਰੀਬਨ ਆਉਣ ਵਾਲੇ ਟਾਈਮ ਦੇਖਿਓ ਜੇ, ਫਿਗਰ ਦੇ ਨਾਲ ਕੰਮ ਹੋਣਗੇ। ਉਹ ਨਹੀਂ ਹੋਏਗਾ ਕਿ ਅਲਾਟ ਹੋ ਗਏ ਤਾਂ ਖਤਮ। ਇਹ ਦੇਖ ਲਿਓ, ਤੁਹਾਡੇ ਸਾਹਮਣੇ ਆਏਗਾ। ਇੱਕ ਪਬਲਿਕ ਨੂੰ ਮਿਲਣਾ ਸਾਡਾ ਹੱਕ ਬਣਦਾ ਸੀ, ਲੋਕਾਂ ਕੋਲ ਜਾਈਏ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਪਰ ਕਿਤੇ ਨਾ ਕਿਤੇ ਆਪਾਂ ਜਨਰਲ ਪਬਲਿਕ ਵਾਸਤੇ ਵੀ ਸਾਨੂੰ ਟਾਈਮ ਦੇਣਾ ਪਏਗਾ। ਸਾਡੇ ਜਿਹੜੇ ਪਰਸਨਲ ਕੰਮ ਨੇ, ਅਸੀਂ ਆਪ ਵੇਟ ਕਰ ਸਕਦੇ ਹਾਂ, ਇੰਤਜ਼ਾਰ ਕਰ ਸਕਦੇ ਹਾਂ, ਪਰ ਲੋਕਾਂ ਦੇ, ਪੰਜਾਬ ਦੇ ਲੋਕਾਂ ਦੀ ਇੰਤਜ਼ਾਰੀ ਨਹੀਂ ਹੋ ਸਕਦੀ। ਉਹਦੇ ਵਿੱਚ ਯੋਗਦਾਨ ਪਾਉਣਾ ਮੰਤਰੀ ਸਾਹਿਬ ਦਾ ਯਕੀਨੀ ਬਣੇਗਾ ਔਰ ਪੰਜਾਬ ਸਰਕਾਰ ਪੱਬਾਂ ਭਾਰ ਹੈ। ਤੁਸੀਂ ਦੇਖਦੇ ਹੋ, 3.5 ਸਾਲ ਦੇ ਵਿੱਚ ਜੋ ਕੰਮ ਹੋਏ ਨੇ, ਕਦੀ ਵੀ ਅੱਜ ਤੱਕ ਨਹੀਂ ਹੋਏ।
ਬਿਲਕੁਲ, ਔਰ ਜਿਹੜੇ ਵੀ ਕੰਮ ਹੋਏ ਨੇ ਔਰ ਆਪਣੇ ਆਪ 'ਚ ਬੋਲਦੇ ਨੇ। ਔਰ ਸਭ ਤੋਂ ਬੜੀ ਗੱਲ ਹੈ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਹਰੇਕ ਕਨਸਟੀਚੁਐਂਸੀ ਦੇ ਵਿਧਾਇਕ ਜਿਹੜੇ ਇੱਥੇ ਪਹੁੰਚੇ ਨੇ, ਚਾਹੇ ਦਲਜੀਤ ਸਿੰਘ ਗਰੇਵਾਲ ਭੋਲਾ ਦੀ ਕਰ ਲਈਏ, ਬੱਗਾ ਜੀ ਦੀ ਗੱਲ ਕਰ ਲਈਏ ਜਾਂ ਫਿਰ ਪੱਪੀ ਜੀ ਦੀ ਗੱਲ ਕਰ ਲਈਏ, ਉਹ ਇੱਥੇ ਪਹੁੰਚੇ ਨੇ। ਔਰ 5000 ਕਰੋੜ ਦੇ ਜਿਹੜੇ ਨਵੇਂ ਪ੍ਰੋਜੈਕਟ ਦੀ ਅਸੀਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੀ ਕੀ ਖਾਸੀਅਤਾਂ ਰਹਿਣਗੀਆਂ। ਸਭ ਤੋਂ ਪਹਿਲਾਂ ਤਾਂ ਇਹ ਗ੍ਰਿਡ ਜਿਹੜਾ ਨਵਾਂ ਤਿਆਰ ਕੀਤਾ ਗਿਆ, ਪਿੱਛੇ ਤੁਹਾਨੂੰ ਉਹ ਗ੍ਰਿਡ ਦਿਖਾ ਦਿੰਦੇ ਆ। ਉਹ ਗ੍ਰਿਡ ਤਿਆਰ ਕੀਤਾ ਗਿਆ ਜਿਹਦੇ ਨਾਲ ਪੂਰੇ ਏਰੀਆ ਦੇ ਵਿੱਚ ਸਪਲਾਈ ਜਿਹੜੀ ਹੈ ਉਹ ਕੰਟੀਨਿਊ ਰਹੇਗੀ। ਔਰ ਦੂਸਰੀ ਸਭ ਤੋਂ ਬੜੀ ਗੱਲ ਹੈ ਕਿ ਹੁਣ ਪਾਵਰ ਕੱਟ ਤੋਂ ਤਾਂ ਨਿਜਾਤ ਮਿਲੇਗੀ, ਪਰ ਜਿਹੜੀਆਂ ਮੁਹੱਲਿਆਂ ਦੇ ਵਿੱਚ ਤਾਰਾਂ ਲਟਕ ਰਹੀਆਂ ਸੀਗੀਆਂ ਔਰ ਜਿਹੜੇ ਬਕਸੇ ਖੁੱਲੇ ਹੋਏ ਸੀਗੇ, ਉਹਨਾਂ ਬਕਸਿਆਂ ਤੋਂ ਹੁਣ ਨਿਜਾਤ ਮਿਲੇਗੀ, ਕਿਉਂਕਿ ਇਲੈਕਟ੍ਰਿਸਿਟੀ ਥੈਫਟ ਦੀ ਬਹੁਤ ਬੜੀ ਪ੍ਰੋਬਲਮ ਆਉਂਦੀ ਸੀਗੀ। ਔਰ ਜਿਹੜੇ ਬਕਸੇ ਖੁੱਲੇ ਪਏ ਸੀਗੇ, ਕਿਉਂਕਿ ਘਰ ਤੋਂ ਬਾਹਰ ਹੈ ਲੋਕ, ਜ਼ਿੰਮੇਵਾਰੀ ਜਿਹੜੀ ਹੈ ਸਰਕਾਰ ਦੀ ਜਾਂ ਫਿਰ ਬਿਜਲੀ ਮਹਿਕਮੇ ਦੀ ਤੈਅ ਕਰਦੇ ਸੀਗੇ ਕਿ ਬਾਹਰ ਹੈ ਬਿਜਲੀ ਦਾ ਮੀਟਰ, ਅਗਰ ਉਹਨੂੰ ਕੁਝ ਵੀ ਹੁੰਦਾ ਤਾਂ ਉਹ ਡਿਪਾਰਟਮੈਂਟ ਉਹਦਾ ਹਰਜਾਨਾ ਭਰੇ, ਔਰ ਕਈ ਵਾਰ ਤੁਹਾਨੂੰ ਜੁਰਮਾਨੇ ਵੀ ਲੱਗ ਕੇ ਆਏ ਹੋਣਗੇ। ਇਸ ਤੋਂ ਹੁਣ ਨਿਜਾਤ ਮਿਲੇਗੀ। ਦਲਜੀਤ ਸਿੰਘ ਗਰੇਵਾਲ ਭੋਲਾ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਹੜੇ-ਕਿਹੜੇ ਏਰੀਏ ਨੂੰ ਕਿੰਨੀ ਸਹੂਲਤ ਮਿਲਣ ਜਾ ਰਹੀ ਹੈ।
ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਮੇਰੇ ਨਾਲ ਮੌਜੂਦ ਨੇ, ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਹੋਣ ਜਾ ਰਿਹਾ ਹੈ ਕਿ ਕੋਈ ਵੀ ਸਟੇਟ 5000 ਕਰੋੜ ਦਾ ਪ੍ਰੋਜੈਕਟ ਲੈ ਕੇ ਆ ਰਹੀ ਹੈ, ਉਹ ਵੀ ਸਿਰਫ ਇਲੈਕਟ੍ਰਿਸਿਟੀ ਯਾਨੀ ਕਿ ਬਿਜਲੀ ਦੇ ਲਈ। ਬਹੁਤ ਬੜੀ ਇੱਕ ਗੱਲ ਹੈ ਭੋਲਾ ਜੀ, ਬਹੁਤ ਬੜੀ ਗੱਲ ਹੈ ਕੋਈ ਸਟੇਟ ਐਡਾ ਵੱਡਾ ਬਜਟ ਸਿਰਫ ਇੱਕ ਬਿਜਲੀ ਡਿਪਾਰਟਮੈਂਟ ਲਈ ਰੱਖ ਲਵੇ, ਸਿਰਫ ਇੱਕ ਸਟੇਟ ਨੂੰ ਬਿਜਲੀ ਦੇਣ ਲਈ ਰੱਖ ਲਵੇ। ਕੀ ਲੱਗਦਾ ਕਿ ਇਹ ਫਿਗਰ ਰਹੇਗੀ ਜਾਂ ਜ਼ਮੀਨੀ ਸਤਰ ਤੇ ਵੀ ਇਹ ਹਕੀਕਤ ਹੋਏਗੀ?
ਧੰਨਵਾਦ ਕਰਦਾ ਪਹਿਲਾਂ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਉਹਨਾਂ ਦੀ ਰਹਿਨੁਮਾਈ 'ਚ ਸਾਡੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਔਰ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਅੱਜ 5016 ਕਰੋੜ ਦਾ ਪੂਰੇ ਪੰਜਾਬ ਦੇ ਵਾਸਤੇ ਇੱਕ ਰੌਸ਼ਨ ਪੰਜਾਬ ਦਾ ਪ੍ਰੋਜੈਕਟ ਸ਼ੁਰੂ ਕੀਤਾ ਵਾ, ਜਿਹਦੇ 'ਚ ਪਾਵਰ ਕੱਟਾਂ ਤੋਂ ਨਿਜਾਤ ਮਿਲੂਗੀ। ਔਰ ਮੈਂ ਦੱਸਣਾ ਚਾਹੁੰਦਾ, ਇਹਦੇ 'ਚ ਕਾਗਜ਼ਾਂ 'ਚ ਨਹੀਂ ਰਹੂਗਾ, ਕਾਗਜ਼ਾਂ 'ਚ ਅੱਗੇ ਰੱਖਦੇ, ਕਿਤਾਬਾਂ ਛਾਪਣ ਵਾਲੇ ਅੱਗੇ ਸੀਗੇ ਤੇ ਇਸ ਵਾਰੀ ਧਰਤੀ ਦੇ ਕੰਮ ਕਰਨ ਵਾਲੇ ਆਮ ਆਦਮੀ ਪਾਰਟੀ ਨੂੰ ਜਿਹੜਾ ਲੋਕਾਂ ਨੇ ਮਿਲ ਕੇ ਡਿਊਟੀ ਲਾਈ ਆ, ਆਪਣੀ ਤਨਦੇਹੀ ਨਾਲ ਨਿਭਾ ਰਹੇ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਰਿਕਾਰਡ ਕੱਢ ਲਓ, ਔਨ ਰਿਕਾਰਡ ਆ, ਪਿਛਲੇ 15 ਸਾਲ ਦੀਆਂ ਸਰਕਾਰਾਂ ਦੇ ਰਿਕਾਰਡ ਕੱਢ ਲਓ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਆ 3 ਸਵਾ 3 ਸਾਲ ਦਾ ਰਿਕਾਰਡ ਕੱਢ ਲਓ, ਕਈ ਗੁਣਾ, ਪਹਿਲੇ 3 ਸਾਲ ਦੀ ਗੱਲ ਕਰਦੇ ਆ, ਕਈ ਗੁਣਾ ਪੁਰਾਣੀਆਂ ਸਰਕਾਰਾਂ ਨਾਲੋਂ ਕੰਮ ਵੱਧ ਹੋਏ ਨੇ। ਔਰ ਬਿਜਲੀ ਦੀ ਗੱਲ ਕਰਦੇ ਆ, ਤਕਰੀਬਨ 200 ਤੋਂ ਪਲੱਸ ਵਿਧਾਨ ਸਭਾ ਹਲਕਾ ਪੂਰਬੀ 'ਚ ਮਤਲਬ ਕਿ ਟ੍ਰਾਂਸਫਰ ਰੱਖੇ ਗਏ ਨੇ। ਧੰਨਵਾਦ ਕਰਦਾ ਮਤਲਬ ਕਿ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ, ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਤੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਮੈਨੂੰ ਮਤਲਬ ਕਿ ਡਿਊਟੀ ਲਾਈ ਹੈ ਤੇ ਅੱਜ ਡਿਊਟੀ ਨਿਭਾ ਰਹੇ ਆ। ਉਹਦੇ ਆਸ਼ੀਰਵਾਦ ਸਦਕਾ ਜਿਹੜਾ ਇਹ ਫੋਕਲ ਪੁਆਇੰਟ ਦੇ ਵਿੱਚ 220 kV ਦਾ ਜਿਹੜਾ ਬਿਜਲੀ ਗ੍ਰਿਡ ਮਤਲਬ ਕਿ ਬਣਿਆ ਵਾ, ਇੱਕ ਨਿਵੇਕਲਾ ਪੰਜਾਬ 'ਚ ਪਹਿਲਾ, ਪੰਜਾਬ ਇਕੱਲੇ ਪੰਜਾਬ 'ਚ ਪਹਿਲਾ ਨਹੀਂ, ਮਤਲਬ ਕਿ ਆਸੇ-ਪਾਸੇ ਦੇ ਸਟੇਟਾਂ 'ਚ ਸਭ ਤੋਂ ਪਹਿਲਾਂ, ਮਤਲਬ ਕਿ ਪਹਿਲਾ ਇਹ ਬਲਕਿ ਬਿਜਲੀ ਘਰ ਆ। ਆਮ 4 ਕਿੱਲੇ ਚਾਹੀਦੇ ਹੁੰਦੇ, ਇਹ ਸਿਰਫ 500 ਗੱਜ ਦੇ ਵਿੱਚ ਬਣਿਆ ਤੇ ਔਰ ਇਹ ਇਸ ਤਰ੍ਹਾਂ ਦਾ ਬਣਿਆ ਤੇ ਇਹਦੇ 'ਚ ਬਹੁਤ ਘੱਟ ਫਾਲਟ ਪਊਗਾ ਤੇ ਆਉਣ ਵਾਲੇ ਸਮੇਂ ਜਿਹੜੀਆਂ ਰਾਤ ਨੂੰ ਮਤਲਬ ਕਿ ਲਾਈਟ ਚੱਲੇਗੀ, ਮਤਲਬ ਗਰਮੀ ਦੇ ਵਿੱਚ ਪ੍ਰੋਬਲਮ ਆਉਂਦੀ, ਉਹ ਨਿਜਾਤ ਮਿਲੂਗੀ। ਇਸ ਤੋਂ ਇਲਾਵਾ
ਜਿਹੜੇ 70 ਸਾਲ ਦੇ, ਇੱਕ ਮਿੰਟ ਭੋਲਾ ਜੀ, ਜਿਹੜੇ 70 ਸਾਲ ਦੇ ਫਾਲਟ ਪਏ ਹੋਏ ਆ, ਹੁਣ ਮੁੱਖ ਮੰਤਰੀ ਪੰਜਾਬ ਨੇ ਵੀ ਗੱਲ ਕੀਤੀ ਹੈ, ਤੁਸੀਂ ਵੀ ਅਕਸਰ ਗੱਲ ਕਰਦੇ ਰਹਿੰਦੇ ਹੋ, ਤੁਹਾਡੇ ਏਰੀਆ ਦੀ ਮੈਂ ਅਗਰ ਪਾਰਟਿਕੂਲਰ ਗੱਲ ਕਰਾਂ ਤਾਂ ਹਲੇ ਵੀ ਕਈ ਥਾਵਾਂ ਤੇ ਬਕਸੇ ਖੁੱਲੇ ਪਏ ਆ, ਤਾਰਾਂ ਲਟਕ ਰਹੀਆਂ ਨੇ। ਲੱਗਦਾ ਕਿ ਆਪਣੇ ਏਰੀਏ ਦੇ ਵਿੱਚ ਆਪਾਂ ਨੂੰ ਹਲੇ ਵੀ ਹੋਰ ਵੀ ਕਈ ਤਰ੍ਹਾਂ ਦੇ ਸੁਧਾਰ ਦੀ ਜ਼ਰੂਰਤ ਹੈ।
ਬਹੁਤ ਬਹੁਤ। ਦੇਖੋ, 74 ਸਾਲ ਦਾ ਜਿਹੜਾ ਸਿਸਟਮ ਖਰਾਬ ਹੋਇਆ ਤੇ ਉਹ 3.25 ਸਾਲ ਤਾਂ ਸਹੀ ਨਹੀਂ ਹੋ ਸਕਦਾ। 3.25 ਸਾਲ ਦਾ ਘਰ ਨਹੀਂ ਬਣਦਾ, ਇੱਕ ਆਪਾਂ ਘਰ ਸ਼ੁਰੂ ਕਰ ਲਈਏ ਤੇ ਉਹ ਨਹੀਂ ਬਣਦਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਹੁਤ ਵੱਡਾ ਸੁਧਾਰ ਹੋਇਆ। 200 ਤੋਂ ਵੱਧ ਟ੍ਰਾਂਸਫਰ ਰੱਖੇ ਗਏ ਨੇ, ਮਤਲਬ ਕਿ ਕਈ ਕਿਲੋਮੀਟਰ ਤੱਕ ਤਾਰਾਂ ਚੇਂਜ ਕੀਤੀਆਂ ਗਈਆਂ ਨੇ ਤੇ ਜਿਹੜੇ ਬਕਸੇ ਵੀ ਚੇਂਜ ਕੀਤੇ ਗਏ ਨੇ। ਤੇ ਹੁਣ ਜਿਹੜਾ ਆਹ ਤਕਰੀਬਨ ਜਿਹੜਾ 1171 ਕਰੋੜ ਰੁਪਈਆ ਲੁਧਿਆਣੇ ਵਾਸਤੇ ਆ ਰਿਹਾ, ਉਹ ਚੋਂ 350 ਕਰੋੜ ਤੋਂ ਵੱਧ ਸਾਡੇ ਮਤਲਬ ਕਿ ਹਲਕਾ ਈਸਟ 'ਚ ਲੱਗਣਾ ਵਾ, ਕਿਉਂਕਿ ਇਹ ਮਤਲਬ ਕਿ ਨਵੀਂ ਡਿਵੈਲਪਮੈਂਟ ਆ, ਸਾਰਾ ਨਵਾਂ ਮਤਲਬ ਕਿ ਏਰੀਆ ਸੁਧਾਰ ਬਹੁਤ ਹੋਣ ਵਾਲਾ ਸੀਗਾ, ਉਹਦੇ ਵਾਸਤੇ ਲੱਗਣਾ। ਤੇ ਇਸ ਤੋਂ ਇਲਾਵਾ ਰਾਹੋਂ ਰੋਡ ਮਤਲਬ ਕਿ ਕਾਕੋਵਾਲ ਰੋਡ ਤੇ ਜਿਹੜਾ ਨੂਰੇ ਵਾਲਾ ਬਿਜਲੀ ਘਰ ਆ, ਉਹਦਾ ਵੀ ਮਤਲਬ ਕਿ 5 ਕਰੋੜ 22 ਲੱਖ ਦੀ ਲਾਗਤ ਨਾਲ ਅੱਜ ਤਿੰਨ ਮਤਲਬ ਕਿ ਜਿਹੜੇ ਫੀਡਰ ਖਿੱਚੇ ਗਏ ਨੇ ਤੇ ਨਵੀਆਂ ਲਾਈਨਾਂ ਪਾਈਆਂ ਗਈਆਂ ਨੇ ਤੇ ਇੱਕ ਟਰਾਂਸਫਾਰਮਰ ਰੱਖਿਆ ਗਿਆ, ਉਹਦਾ ਵੀ ਉਦਘਾਟਨ ਕੀਤਾ ਗਿਆ। ਇਸ ਤੋਂ ਇਲਾਵਾ ਆਉਣ ਵਾਲੇ ਆਹ ਸਮਝ ਲਓ ਮਹੀਨੇ ਡੇਢ ਮਹੀਨੇ 'ਚ ਜਿਹੜਾ ਸਬਜ਼ੀ ਮੰਡੀ ਇੱਕ ਤਕਰੀਬਨ 28 ਕਰੋੜ ਦੀ ਲਾਗਤ ਨਾਲ ਜਿਹੜਾ ਉਹ ਬਿਜਲੀ ਘਰ ਬਣ ਜਾ ਰਿਹਾ ਵਾ, 7.5 ਕਰੋੜ ਰੁਪਈਆ ਉਹ ਪੰਜਾਬ ਮੰਡੀ ਬੋਰਡ ਨੂੰ ਜਮ੍ਹਾਂ ਹੋ ਗਿਆ। ਰਜਿਸਟਰੀ ਕੱਲ੍ਹ ਪਰਸੋਂ ਹੋ ਜਾਣੀ ਹੈ ਤੇ ਮਹੀਨੇ ਡੇਢ ਮਹੀਨੇ ਸ਼ੁਰੂ ਹੋ ਕੇ ਅਗਲੀ ਗਰਮੀ ਤੱਕ ਉਹ ਵੀ ਹੀ ਚਾਲੂ ਹੋ ਜਾਊਗਾ। ਇਸ ਤੋਂ ਬਾਅਦ ਰਾਹੋਂ ਰੋਡ ਜਿਹੜਾ ਮਤਲਬ ਕਿ ਅਸੀਂ ਡਬਲ ਕਰਨ ਜਾ ਰਹੇ ਹਾਂ, ਇੱਕ ਮਤਲਬ ਕਿ ਐਸਟੀਪੀ ਤੇ ਉਹਨੂੰ ਡਬਲ ਕਰਨ ਜਾ ਰਹੇ ਹਾਂ ਤੇ ਇੱਕ ਮਤਲਬ ਕਿ ਵਰਧਮਾਨ ਦੀ ਬੈਕ ਸਾਈਡ ਤੇ ਵੀ ਇੱਕ ਬਿਜਲੀ ਗ੍ਰਿਡ ਦਾ ਪ੍ਰੋਸੈਸ ਚੱਲ ਰਿਹਾ ਵਾ ਤੇ ਇਹ ਆਉਣ ਵਾਲੀ ਗਰਮੀ ਤੱਕ ਮਤਲਬ ਕਿ 100% ਨਿਜਾਤ ਮਿਲ ਜੂਗੀ। 2022 ਤੋਂ ਅੱਜ ਹਰ ਸਾਲ 22 ਦੀ ਗੱਲ ਕਰਦੇ ਆ, 23 ਦੀ ਗੱਲ ਕਰਦੇ ਆ, 24 ਦੀ ਗੱਲ ਕਰਦੇ ਆ, 25 ਦੀ ਗੱਲ ਕਰਦੇ ਆ ਗਰਮੀਆਂ ਦੀ, ਤੇ ਹਰ ਸਾਲ ਮਤਲਬ ਕਿ ਸੁਧਾਰ ਹੋਇਆ। ਇਸ ਵਾਰੀ 70% ਸਿਰਫ ਮਤਲਬ ਕਿ 25 ਤੋਂ 30% ਦਿੱਕਤ ਆਈ ਆ, ਨਹੀਂ ਤਾਂ ਸਾਰੀ ਸਾਰੀ ਰਾਤ ਨਹੀਂ ਸੌ ਹੁੰਦਾ ਸੀਗਾ, ਇੰਨਾ ਸੁਧਾਰ ਹੋਇਆ। ਪਰ ਜੇ ਸੁਧਾਰ ਬਾਕੀ ਹੈ ਕਿਉਂਕਿ 74 ਸਾਲ ਦਾ ਸਿਸਟਮ ਸਹੀ ਕਰਨ ਨੂੰ ਸਮਾਂ ਲੱਗ ਰਿਹਾ ਤੇ ਜਿਹੜੇ ਪੁਰਾਣੇ ਕਹਿੰਦੇ ਜੀ ਵਿਕਾਸ ਕੀਤਾ, ਉਹਨਾਂ ਨੇ ਕਿਤਾਬਾਂ 'ਚ ਕੀਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਧਰਤੀ ਤੇ ਕਰ ਰਹੀ ਹੈ।
ਅੱਛਾ, 1912 ਦੀ ਆਪਾਂ ਕੰਪਲੇਂਟ ਦੀ ਗੱਲ ਕਰ ਲਈਏ, ਕਾਲ ਸੈਂਟਰ ਦੇ ਵਿੱਚ ਹੁਣ ਜਿਹੜੇ ਮੁਲਾਜ਼ਮ ਹੋਰ ਜ਼ਿਆਦਾ ਤੈਨਾਤ ਹੋਣਗੇ, ਪਰ ਭੋਲਾ ਜੀ ਹਲੇ ਵੀ ਦਿੱਕਤ ਹੈ ਨਾ, ਆਪਾਂ ਰਾਤ ਨੂੰ ਅਗਰ ਪਾਰਟਿਕੂਲਰ ਗੱਲ ਕਰੀਏ, ਲਾਈਟ ਕਿਸੇ ਕਾਰਨ ਚੱਲ ਜਾਂਦੀ ਹੈ, ਟਰਾਂਸਫਾਰਮਰ ਦੀ ਖਰਾਬੀ ਨਾਲ, ਹਲੇ ਵੀ ਮੈਨ ਪਾਵਰ ਘੱਟ ਹੈਗੀ ਆਪਣੇ?
ਮੈਨ ਪਾਵਰ ਤੁਹਾਨੂੰ ਦੱਸਿਆ, ਦੇਖਿਆ ਬਿਜਲੀ ਮੰਤਰੀ ਸਾਹਿਬ ਨੇ ਬੋਲਦੇ ਦੱਸਿਆ। ਦੇਖੋ, ਮੈਨ ਪਾਵਰ ਇਕੱਲੇ ਬਿਜਲੀ ਬਲਕਿ ਮਹਿਕਮੇ 'ਚ ਨਹੀਂ ਹੈਗੀ, ਪੂਰੇ ਮਤਲਬ ਕਿ ਕਹੇ ਪੰਜਾਬ ਦੇ ਹਰ ਮਹਿਕਮੇ ਦੇ ਵਿੱਚ ਤਕਰੀਬਨ 30 ਤੋਂ 40% ਘਾਟ ਹੈ, ਕਿਉਂਕਿ ਪਿਛਲਿਆਂ ਨੇ ਮਤਲਬ ਕਿ ਸਿਰਫ ਤੁਹਾਨੂੰ ਦੱਸਿਆ ਵੀ ਕਾਗਜ਼ਾਂ 'ਚ ਕੰਮ ਕੀਤਾ ਤੇ ਭਰਤੀ ਕੀਤੀ ਨਹੀਂ। ਔਰ ਆਮ ਆਦਮੀ ਪਾਰਟੀ ਸਰਕਾਰ ਨੇ ਮਤਲਬ ਕਿ ਮੁੱਖ ਮੰਤਰੀ ਸਾਹਿਬ ਨੇ ਮਤਲਬ ਕਿ ਤੁਹਾਡੇ ਸਾਹਮਣੇ ਆ 25,000 ਤੋਂ ਵੱਧ ਨੌਕਰੀਆਂ ਤੇ ਆ ਹੁਣ ਮਤਲਬ ਕਿ ਅੱਜ ਬਿਜਲੀ ਮੰਤਰੀ ਨੇ ਜਿਹੜਾ ਐਲਾਨ ਕੀਤਾ ਵਾ, ਤਕਰੀਬਨ 4500 ਮੁਲਾਜ਼ਮ ਹੋਰ ਭਰਤੀ ਹੋਣ ਜਾ ਰਹੇ ਵਾ। ਤੇ ਜਿਹੜਾ 74 ਸਾਲ ਦਾ, ਫਿਰ ਮੈਂ ਕਹਿੰਦਾ ਵੀ 74 ਸਾਲ ਦਾ ਸਿਸਟਮ 3 3.25 ਸਾਲ 'ਚ ਪਰ ਲੱਗੇ ਹੋਏ ਆ। ਆਉਣ ਵਾਲੇ ਸਮੇਂ 'ਚ ਹਰ ਜਿਹੜੀ ਉਮੀਦ ਆ, ਕਿਉਂਕਿ ਬਹੁਤ ਵੱਡੀ ਉਮੀਦ ਰੱਖੀ ਸੀ 92 ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ, ਉਹ ਉਮੀਦ ਅਸੀਂ ਸਾਡੀ ਪੂਰੀ ਕਰਨਾ ਸਾਡੀ ਡਿਊਟੀ ਆ, ਸਾਡਾ ਮਿਸ਼ਨ ਆ ਤੇ ਉਹ ਉਮੀਦ 100% ਪੂਰੀ ਹੋਊਗੀ। ਔਰ ਜਿਹੜੇ ਇਹ ਕਮੀਆਂ ਰਹਿ ਗਈਆਂ, ਜਿਹੜੇ ਕੁਝ ਕੰਮ ਰਹਿੰਦੇ ਨੇ, ਉਹ ਪੂਰੇ ਹੋਣਗੇ।
ਬਸ ਆਖਰੀ ਸਵਾਲ ਭੋਲਾ ਜੀ, ਬਾਰ-ਬਾਰ ਮੈਂ ਹੁਣ ਇੱਥੇ ਨਾਮ ਇੱਕ ਦਾ ਨਹੀਂ ਲਊਂਗਾ ਕਿਉਂਕਿ ਸਭ ਜਾਣਦੇ ਆ, ਪੋਸਟਾਂ ਜਿਹੜੀਆਂ ਨੇ ਸਭ ਦੇਖਦੇ ਨੇ, ਕਹਿੰਦੇ ਆ ਕਿ ਮੰਤਰੀ ਸਾਹਿਬ ਐਮਐਲਏ ਨੂੰ ਨਹੀਂ ਮਿਲਦੇ, ਬਿਜਲੀ ਮੰਤਰੀ ਜਿਹੜੇ ਨਵੇਂ ਬਣੇ ਨੇ ਤਾਂ ਉਹ ਆਮ ਜਨਤਾ ਦੀ ਕਿੱਦਾਂ ਸੁਣਨਗੇ? ਤੁਹਾਨੂੰ ਮਿਲੇ? ਬੱਗਾ ਜੀ ਨੇ ਤਾਂ ਕਹਿਤਾ, ਮੈਂ ਤਾਂ ਪਿਛਲੇ ਹਫਤੇ ਮੀਟਿੰਗ ਕਰਕੇ ਆਇਆ।
ਨਹੀਂ, ਮੈਂ ਤਾਂ ਤਕਰੀਬਨ ਮੇਰੀ ਕੱਲ੍ਹ ਗੱਲ ਹੋਈ ਆ, ਮੇਰੀ ਤਾਂ ਰੋਜ਼ ਗੱਲ ਹੁੰਦੀ ਆ। ਤੇ ਅਸੀਂ ਜਿਹੜੇ ਵਿਰੋਧੀ ਨੇ ਨਾ, ਵਿਰੋਧੀਆਂ ਕੋਲ ਹੋਰ ਕੋਈ ਲਫ਼ਜ਼ ਨਹੀਂ।
ਪੋਸਟਾਂ ਦਾ ਤੁਸੀਂ ਵੀ ਦੇਖਦੇ ਹੋ।
ਬਿਜਲੀ ਮੰਤਰੀ ਸਾਹਿਬ ਨਾਲ ਮਿਲ ਕੇ ਮੈਂ ਕੱਲ੍ਹ ਫੋਨ ਕੀਤਾ, ਬਿਜੀ ਸੀ, ਰਾਤ ਨੂੰ ਮੈਨੂੰ ਫੋਨ ਆਇਆ ਸਪੈਸ਼ਲ, ਤੇ ਕੱਲ੍ਹ ਨੂੰ ਮਿਲ ਕੇ ਇੱਥੇ ਲੁਧਿਆਣੇ ਨੇ ਕੱਲ੍ਹ ਨੂੰ ਮੇਰੀ ਮੀਟਿੰਗ ਰੱਖੀ ਹੋਈ ਹੈ ਉਹਨਾਂ ਨਾਲ ਤੇ ਔਰ ਪਿਛਲੇ ਹਫਤੇ ਮੀਟਿੰਗ ਹੋਈ ਹੈ ਮੇਰੀ। ਬਾਈ ਜੀ, ਇਹ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਸੇਵਾਦਾਰ ਨੇ, ਲੀਡਰ ਨਹੀਂ ਹੈਗੇ।
ਉਹ ਧਰਤੀ ਤੇ ਕੰਮ ਕਰਦੇ ਨੇ। ਜਿਹੜੇ ਵਿਰੋਧੀਆਂ ਕੋਲ ਕੰਮ ਕੋਈ ਨਹੀਂ ਹੈਗਾ, ਵਿਰੋਧੀਆਂ ਨੇ ਮਤਲਬ ਕਿ ਕੀਤਾ ਕੁਝ ਨਹੀਂ, ਸਿਰਫ ਭੰਡਣ ਤੋਂ ਸਿਵਾਏ ਉਹਨਾਂ ਕੋਲ ਕੋਈ ਮਤਲਬ ਕਿ ਮਤਲਬ ਨਹੀਂ ਉਹਨਾਂ ਦਾ।
ਬਹੁਤ ਬਹੁਤ ਧੰਨਵਾਦ ਭੁੱਲਿਆ ਜੀ। ਤਾਂ ਇੱਥੇ 5000 ਕਰੋੜ ਨਾਲ ਕਿੰਨਾ ਫਾਇਦਾ ਪੰਜਾਬ ਨੂੰ ਪਹੁੰਚਣ ਜਾ ਰਿਹਾ, ਉਹਦੀ ਤਫਸੀਲ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਦਿੱਤੀ ਹੈ, ਚਾਹੇ ਉਹ ਰੱਖ ਰਖਾਵ ਦੇ ਜਿਹੜੇ ਬਜਟ ਨੂੰ ਲੈ ਕੇ ਹੋਵੇ, ਨਵੇਂ ਉਪਕਰਨਾਂ ਨੂੰ ਲੈ ਕੇ ਹੋਵੇ, ਨਵੇਂ ਗ੍ਰਿਡਾਂ ਨੂੰ ਲੈ ਕੇ ਹੋਵੇ, ਜਾਂ ਫਿਰ ਝੂਲਦੀਆਂ ਹੋਈਆਂ ਤਾਰਾਂ, ਟੁੱਟੇ ਹੋਏ ਬਕਸਿਆਂ ਨੂੰ ਲੈ ਕੇ ਹੋਵੇ, ਨਵੀਂ ਨਫਰੀ ਨੂੰ ਲੈ ਕੇ ਹੋਵੇ, ਇਹ 5000 ਕਰੋੜ ਪੰਜਾਬ ਦੇ ਬਿਜਲੀ ਡਿਪਾਰਟਮੈਂਟ ਔਰ ਬਿਜਲੀ ਵਿਭਾਗ ਦੇ ਉੱਤੇ ਖਰਚ ਕੀਤਾ ਜਾਏਗਾ। ਪਰ ਤੁਹਾਨੂੰ ਬਿਜਲੀ ਜਿਹੜੀ 600 ਯੂਨਿਟ ਫ੍ਰੀ ਮਿਲ ਰਹੀ ਹੈ, ਉਹ ਜਿਉਂ ਦੀ ਤਿਉਂ ਜਾਰੀ ਰਹੇਗੀ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.